ਅਹਿਮਦ ਦੀਆਂ ਮੁਸਲਿਮ ਜਮਾਤ ਭਾਰਤ ਵੱਲੋਂ ਅੱਜ ਈਦ ਮਿਲਨ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿਆਸੀ ਅਤੇ ਧਾਰਮਿਕ ਆਗੂ ਹਾਜ਼ਰ ਹੋਏ ਔਰ ਸ਼ਹਿਰ ਦੇ ਪਤਵੰਤੇ ਵੀ ਵੱਡੀ ਗਿਣਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਐਮਐਲਏ ਸ਼ੈਰੀ ਕਲਸੀ, ਹਲਕਾ ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਹਾਜ਼ਰ ਸਨ।
بسم الله الرحمن الرحيم. الحمد لله رب العالمين. مالك يوم الدين. الصراط المستقيم. صراط الذين أنعمت عليهم غير المغضوب عليهم ولا الضالين.
ਦੇ ਸਾਹਮਣੇ ਪਵਿੱਤਰ ਕੁਰਾਨ ਵਿੱਚੋਂ ਸੂਰਹ ਫਾਤਿਹਾ ਦੀ ਤਿਲਾਵਤ ਕੀਤੀ ਗਈ ਹੈ। ਅਤੀ ਦਿਆਲੂ ਅਤੇ ਕਿਰਪਾਲੂ ਅੱਲਾਹ ਦਾ ਨਾਮ ਲੈ ਕੇ ਆਰੰਭ ਕਰਦਾ ਹਾਂ। ਹਰ ਏਕ ਤਾਰੀਫ਼ ਦਾ ਅਧਿਕਾਰੀ ਅੱਲਾਹ ਹੀ ਹੈ, ਜੋ ਸਾਰੇ ਜਹਾਨਾਂ ਦਾ ਅਤੇ ਕਰਮ ਫਲ ਦਿਵਸ ਦਾ ਮਾਲਿਕ ਹੈ, ਜੋ ਨਾ ਕਦੇ ਤੇਰੇ ਕਰੋਪੀ ਦੇ ਭਾਗੀ ਹੋਏ।
Welcome speech ਕੇ ਲਈ ਦਾਵਤ ਦੇਣਾ ਚਾਹੂੰਗਾ ਜਨਾਬ ਅਤਾਉਲ ਮੋਮਿਨ ਸਾਹਿਬ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਸਾਡੇ ਸਾਰਿਆਂ ਦੇ ਇੱਥੇ ਇਕੱਠੇ ਹੋਣ ਦਾ ਮਕਸਦ ਇਹ ਹੈ ਕਿ ਆਪਸ ਵਿੱਚ ਰਲ ਮਿਲ ਕਰ ਈਦ ਦੀਆਂ ਖੁਸ਼ੀਆਂ ਮਨਾਈਏ। ਤਿਉਹਾਰ ਸਾਰੇ ਸਭ ਧਰਮਾਂ ਦੇ ਸਾਂਝੇ ਹੀ ਹੁੰਦੇ ਹਨ ਤੇ ਸਮਾਜ ਨੂੰ ਇਨਸਾਨੀਅਤ ਅਤੇ ਭਾਈਚਾਰੇ ਦਾ ਪੈਗਾਮ ਦਿੰਦੇ ਹਨ। ਇਸਲਾਮ ਵਿੱਚ ਦੋ ਈਦਾਂ ਮਨਾਈਆਂ ਜਾਂਦੀਆਂ ਹਨ, ਅੱਜ ਜਿਹੜੀ ਈਦ ਦੀ ਖੁਸ਼ੀਆਂ ਲਈ ਅਸੀਂ ਇਕੱਠੇ ਹੋਏ ਹਾਂ, ਇਹ ਈਦ ਰਮਜ਼ਾਨ ਦੇ 30 ਰੋਜ਼ੇ ਰੱਖਣ ਤੋਂ ਬਾਅਦ ਆਉਂਦੀ ਹੈ। ਇਸ ਪਵਿੱਤਰ ਮਹੀਨੇ ਵਿੱਚ ਇੱਕ ਮੁਸਲਮਾਨ ਖਾਣਾ ਪੀਣਾ ਛੱਡ ਕੇ ਆਪਣੇ ਰੱਬ ਦੀ ਇਬਾਦਤ ਵਿੱਚ ਲੱਗ ਜਾਂਦਾ ਹੈ। ਇਸ ਈਦ ਤੋਂ ਬਾਅਦ ਇੱਕ ਹੋਰ ਈਦ 2 ਮਹੀਨੇ 10 ਦਿਨ ਬਾਅਦ ਆਉਂਦੀ ਹੈ। ਇਸ ਨੂੰ ਇਨਸਾਨ ਖੁਦਾ ਦੀ ਮਰਜ਼ੀ ਨੂੰ ਆਪਣੀਆਂ ਖਵਾਹਿਸ਼ਾਂ ਤੋਂ ਉੱਪਰ ਰੱਖ। ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ ਨੇ ਅੱਲਾਹ ਤਾਲਾ ਦੇ ਹੁਕਮ ਨਾਲ ਆਖਰੀ ਜ਼ਮਾਨੇ ਵਿੱਚ ਇੱਕ ਸਮਾਜ ਸੁਧਾਰਕ ਦੀ ਆਮਦ ਦੇ ਬਾਰੇ ਭਵਿੱਖਬਾਣੀ ਕੀਤੀ। 136 ਸਾਲ ਪਹਿਲਾਂ 23 ਮਾਰਚ 1889 ਕੀਤੀ ਗਈ ਸੀ। ਉਹ ਮੈਂ ਹੀ ਹਾਂ। ਉਹ ਖੁਦਾ ਤਾਲਾ ਨਾਲ ਜੋੜਨ ਲਈ ਆਇਆ ਹਾਂ। ਤੇ ਚੰਗੇ ਸਲੂਕ ਨੂੰ ਭੁੱਲਦਾ ਜਾ ਰਿਹਾ ਹੈ। ਮੈਂ ਇਹਨਾਂ ਦੇ ਦਰਮਿਆਨ ਵੀ ਆਪਸੀ ਮੁਹੱਬਤ ਦਾ ਰਿਸ਼ਤਾ ਮਜ਼ਬੂਤੀ ਨਾਲ ਕਾਇਮ ਕਰ ਦਿੱਤਾ ਗਿਆ। ਹਜ਼ਰਤ ਮਿਰਜ਼ਾ ਗੁਲਾਮ ਅਹਿਮਦ ਸਾਹਿਬ ਕਾਦੀਆਨੀ ਜੋ ਵੀ ਕੰਮ ਕਰਦੇ ਸਨ, ਉਹ ਖੁਦਾ ਤਾਲਾ ਦੀ ਖਾਤਰ ਹੀ ਕਰਦੇ ਸਨ। ਅਜਿਹੇ ਹੀ ਇੱਕ ਮੌਕੇ ਤੇ ਅੱਲਾਹ ਤਾਲਾ ਨੇ ਆਪ ਜੀ ਨਾਲ ਆਪਣੀ ਖੁਸ਼ਨੂਦੀ ਦਾ ਇਜ਼ਹਾਰ ਕਰਦੇ ਹੋਏ ਆਪ ਜੀ ਨੂੰ ਫਰਮਾਇਆ, ਰੱਬ ਤੇਰੇ ਕਰਮਾਂ ਨਾਲ, ਰੱਬ ਤੇਰੇ, ਇੱਥੇ ਤੱਕ ਕਿ ਬਾਦਸ਼ਾਹ ਤੇਰੇ ਕੱਪੜਿਆਂ ਤੋਂ ਬਰਕਤ ਲੱਭਣਗੇ। ਅੱਜ ਜਮਾਤ ਅਹਿਮਦੀਆ ਸਾਰੀ ਦੁਨੀਆ ਵਿੱਚ ਅਹਿਮਦੀਆ ਮਜ਼ਹਬ ਅਤੇ ਕੌਮ ਦਾ ਫਰਕ ਕੀਤੇ ਬਗੈਰ ਦੁਖੀ ਇਨਸਾਨੀਅਤ ਦੀ ਸੇਵਾ ਵਿੱਚ ਲੱਗੀ ਹੋਈ ਹੈ। ਹਰ ਮਜ਼ਹਬ ਦੇ ਅਵਤਾਰਾਂ, ਰਿਸ਼ੀਆਂ, ਮੁਨੀਆਂ ਤੇ ਪੈਗੰਬਰਾਂ ਦਾ ਦਿਲ ਨਾਲ ਸਤਿਕਾਰ ਕਰਨ ਵਾਲੀ ਇਹ ਜਮਾਤ ਅਹਿਮਦੀਆ ਹੀ ਹੈ ਜੋ ਪੂਰੀ ਦੁਨੀਆ ਵਿੱਚ ਆਪਸੀ ਮੁਹੱਬਤ ਤੇ ਭਾਈਚਾਰੇ ਨੂੰ ਕਾਇਮ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਇਹ ਸੰਦੇਸ਼ ਦੇ ਰਹੇ ਹਨ, ਮੁਹੱਬਤ ਤੇ ਆਪਸੀ ਭਾਈਚਾਰੇ ਦੀ ਫਿਜ਼ਾ ਨੂੰ ਕਾਇਮ ਕਰਨਾ ਹੋਵੇਗਾ। ਮਾਨਯੋਗ ਸੱਜਣੋ, ਅੱਜ ਇਸ ਮਕਸਦ ਨੂੰ ਸਾਹਮਣੇ ਰੱਖਦੇ ਹੋਏ ਅਸੀਂ ਆਪਣੇ ਆਏ ਹੋਏ ਭਰਾਵਾਂ ਅਤੇ ਭੈਣਾਂ ਨਾਲ ਈਦ ਦੀਆਂ ਖੁਸ਼ੀਆਂ ਸਾਂਝੀ ਕਰਨਾ ਚਾਹੁੰਦੇ ਹਾਂ। ਸਾਡੀ ਇਹ ਇੱਛਾ ਹੈ ਕਿ ਅਸੀਂ ਇੱਕ ਮੰਚ ਪੇਸ਼ ਕਰੀਏ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਇੱਕ ਹੀ ਮੰਚ ਤੇ ਆ ਕੇ ਆਪਸੀ ਭਾਈਚਾਰੇ ਅਤੇ ਮੁਹੱਬਤ ਦਾ ਸੁਨੇਹਾ ਦੇਣ। ਵਾਲੇ ਸਾਰੇ ਸਤਿਕਾਰਯੋਗ ਮਹਿਮਾਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਹਾਂ।
ਦੇਸ਼ 'ਚ ਕਿਸੇ ਵੀ ਧਰਮ ਨਾਲ ਤਾਅਲੁਕ ਰੱਖਦੇ ਲੋਕ ਜਿਹੜੇ ਨੇ, ਕਿਤੇ ਵੀ ਕੋਈ ਪ੍ਰੋਬਲਮ ਆਏ ਤੇ ਖੁੱਲ੍ਹ ਦਿਲੀ ਨਾਲ ਸਾਰੀ ਦੁਨੀਆ ਦੇ ਵਿੱਚ ਸੇਵਾ ਕਰਦੇ ਨੇ। ਕਾਦੀਆਨੀ ਹੋਣ ਦੇ ਨਾਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਇੱਕ ਸਾਡੀ ਇਹ ਜਮਾਤ ਹੈ ਜਿਹੜੀ ਕੰਪਲੀਟਲੀ ਨੈਸ਼ਨਲਿਸਟ ਹੈ, ਕੰਪਲੀਟਲੀ ਸੈਕੂਲਰ ਹੈ ਤੇ ਦੇਸ਼ ਭਗਤ। ਖੁਸ਼ੀ ਹੋਈ ਹੈ ਅੱਜ ਈਦ ਦੇ ਮੁਬਾਰਕ ਮੌਕੇ ਤੇ ਉਹਨਾਂ ਨੇ ਆਪਣੇ ਜਿਹੜਾ ਸਾਡੇ ਦੇਸ਼ ਦਾ ਨੈਸ਼ਨਲ ਐਂਥਮ ਹੈ, ਉਹਦੇ ਤੋਂ ਸ਼ੁਰੂਆਤ ਕੀਤੀ ਹੈ ਕਿ ਬੜਾ ਸਟਲ ਮੈਸੇਜ ਹੁੰਦਾ ਹੈ, ਇੱਕ ਸੁਨੇਹਾ ਹੁੰਦਾ ਹੈ ਕਿ ਅਸੀਂ ਜਿਸ ਦੇਸ਼ 'ਚ ਰਹਿੰਦੇ ਹਾਂ, ਉਹਦੀ ਬਿਹਤਰੀ ਵਾਸਤੇ ਹਮੇਸ਼ਾ ਅਸੀਂ ਕਾਇਮ ਰਹਿੰਦੇ ਹਾਂ। ਜਿੱਥੇ ਜਿੱਥੇ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਮੈਂ ਵੇਖਿਆ ਕਿ ਸਾਰਿਆਂ ਨਾਲੋਂ ਵੱਧ ਜੇ ਪੀਸ ਲਵਿੰਗ ਤੇ ਉਸ ਦੇਸ਼ ਵਾਸਤੇ ਕੰਟਰੀਬਿਊਟ ਕਰਦੇ ਨੇ ਤੇ ਜਮਾਤ ਅਹਿਮਦੀਆ ਵਰਲਡ ਓਵਰ ਕਰਦਾ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ। ਕਿਤੇ ਵੀ ਇਹ ਗੱਲ ਜ਼ਿਕਰ ਨਹੀਂ ਹੋਇਆ ਕਿਤੇ ਵੀ ਕਿ ਜਮਾਤ ਦੇ ਲੋਕਾਂ ਨੇ ਆਪਸੀ ਭਾਈਚਾਰੇ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ। ਜਿੱਥੇ ਵੀ ਜ਼ਿਕਰ ਹੋਇਆ, ਇਹੀ ਹੋਇਆ ਕਿ ਸਾਰਿਆਂ ਨਾਲੋਂ ਪੀਸ ਲਵਿੰਗ ਨੇ, ਸੋਸਾਇਟੀ ਦੇ ਵਿੱਚ ਹਮੇਸ਼ਾ ਬਿਹਤਰੀਨ ਕੰਟਰੀਬਿਊਟ ਕੀਤਾ ਹੈ। ਤੋ ਲੰਬਾ ਨਾ ਜਾਂਦਾ ਹੋਇਆ ਮੈਂ ਦਿਲੀ ਮੁਬਾਰਕਬਾਦ ਪੇਸ਼ ਕਰਨਾ ਤੇ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਕਿ ਅਸੀਂ ਜਿਸ ਵੀ ਪੋਜੀਸ਼ਨ 'ਚ ਹੈ ਹਾਂ, ਹਮੇਸ਼ਾ ਤੁਹਾਡੇ ਵੈਲ ਵਿਸ਼ਰਜ਼ ਹਾਂ, ਹਮੇਸ਼ਾ ਤੁਹਾਡੇ ਵੈਲ ਵਿਸ਼ਰਜ਼ ਰਵਾਂਗੇ। ਸਾਡੇ ਨਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਸਾਡੇ ਪਰਿਵਾਰ ਵੀ ਪਾਕਿਸਤਾਨ ਚੋਂ ਆ ਕੇ ਇੱਥੇ ਬੈਠੇ ਨੇ, ਉਸ ਦਿਨ ਤੋਂ ਹੀ ਇੱਕ ਨਹੁੰ ਤੇ ਮਾਸ ਦਾ ਰਿਸ਼ਤਾ ਜਮਾਤ ਅਹਿਮਦੀਆ ਨਾਲ ਚੱਲਦਾ ਆ ਰਿਹਾ ਹੈ ਤੇ ਹੁਣ ਵੀ ਓਨਾ ਹੀ ਮਜ਼ਬੂਤ ਹੈ। ਸੋ ਲੰਬਾ ਨਾ ਜਾਂਦਾ ਹੋਇਆ ਮੈਂ ਗੌਰੀ ਸਾਹਿਬ ਤੁਹਾਨੂੰ, ਮੋਮਿਨ ਸਾਹਿਬ ਨੂੰ, ਸਮੁੱਚੀ ਇੱਥੇ ਬੈਠੀ ਹੋਈ ਸਾਰੀ ਭਾਈਚਾਰੇ ਨੂੰ ਤੇ ਆਪਣੇ ਵੀਰਾਂ ਨੂੰ ਤੇ ਭਰਾਵਾਂ ਨੂੰ ਜਿਹੜੇ ਇੱਥੇ ਇਸ ਖੁਸ਼ੀ ਦੇ ਮੌਕੇ ਤੁਹਾਨੂੰ ਮੁਬਾਰਕ ਦੇਣ ਵਾਸਤੇ ਆਏ ਨੇ, ਮੈਂ ਤੁਹਾਨੂੰ ਇੱਕ ਵਾਰ ਫੇਰ ਮੁਬਾਰਕ ਦੇਣਾ ਤੇ ਇਸ ਗੱਲ ਦੀ ਕਾਮਨਾ ਕਰਨਾ ਕਿ ਦਿਨ ਦੁਗਣੀ ਤੇ ਰਾਤ ਚੌਗਣੀ ਤੁਸੀਂ ਤਰੱਕੀ ਕਰੋ ਤੇ ਮੈਸੇਜ ਆਫ ਬ੍ਰਦਰਹੁੱਡ ਜਿਹੜਾ ਇਹਨੂੰ ਹੋਰ ਵੀ ਫੈਲਾਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਈਦ ਦੇ ਮੁਬਾਰਕ ਮੌਕੇ ਤੇ ਅੱਜ ਮੈਂ ਤੇ ਮੇਰੇ ਬਹੁਤ ਸਾਰੇ ਸਾਥੀ, ਕਿਉਂਕਿ ਮੈਂ MLA ਵੀ ਹਾਂ ਤੇ ਜਮਾਤ ਦੀ ਹਮੇਸ਼ਾ ਹੀ ਆਸ਼ੀਰਵਾਦ ਸਾਨੂੰ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਜਦੋਂ ਇੱਥੇ ਆ ਕੇ ਸ਼ੁਰੂ ਦੇ ਵਿੱਚ ਵਸਣੇ ਸ਼ੁਰੂ ਹੋਏ ਹਾਂ, ਮੇਰੇ ਸੁਰਗਵਾਸੀ ਪਿਤਾ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡਾ ਬਿਲਕੁਲ ਪਰਿਵਾਰ ਦਾ ਰਿਸ਼ਤਾ, ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਤੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਫਖਰ ਹੈ ਕਿ ਜਦੋਂ ਵੀ ਮੈਂ ਬਾਹਰਲੇ ਦੇਸ਼ਾਂ ਵਿੱਚ ਗਿਆ, ਭਾਵੇਂ ਅਮਰੀਕਾ ਹੋਏ, ਕੈਨੇਡਾ ਹੋਏ, ਯੂਰਪੀਅਨ ਯੂਨੀਅਨ ਹੋਏ, ਜਾਂ ਹੁਣ ਜਿਸ ਤਰ੍ਹਾਂ ਇਸ ਸਾਲ ਮੈਂ ਹੁਣ ਜਲਦੀ ਦੇ ਵਿੱਚ ਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਜਾਣਾ, ਜਿੱਥੇ ਜਿੱਥੇ ਵੀ ਗਏ ਹਾਂ, ਸਾਰੀਆਂ ਸਰਕਾਰਾਂ ਨੇ ਤੇ ਸਾਰੇ ਉੱਥੋਂ ਦੀ ਜਿਹੜੀ ਸੁਸਾਇਟੀ ਹੈ, ਉਹਨਾਂ ਤਾਰੀਫ ਕੀਤੀ ਹੈ ਕਿ ਇੱਕ ਇਸ ਕਿਸਮ ਦੀ ਜਮਾਤ ਹੈ ਜਿਨ੍ਹਾਂ ਨੇ ਹਮੇਸ਼ਾ ਜਿਸ ਦੇਸ਼ 'ਚ ਗਏ ਨੇ, ਉਸ ਦੇਸ਼ ਦੇ ਬਕਾਇਦਾ ਤੌਰ ਉਹਨਾਂ ਦੇ ਕਾਇਦੇ ਤੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਨੈਸ਼ਨਲਿਸਟ ਨੇ, ਸੈਕੂਲਰ ਨੇ, ਹਿਊਮਨਟੇਰੀਅਨ ਨੇ। ਸਾਰਿਆਂ ਨਾਲੋਂ ਵੱਡੀ ਗੱਲ ਹੈ ਅੱਜ ਦੇ ਦਿਨ ਕਹਿੰਦੇ, "ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ।" ਕਿਤੇ ਵੀ ਦੁਨੀਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਚੁਰਲ ਡਿਜ਼ਾਸਟਰ ਹੋਇਆ ਤੇ ਜਮਾਤ ਨੇ ਹਮੇਸ਼ਾ ਉੱਥੇ ਆਪਣਾ ਨੁਮਾਇਆਂ ਰੋਲ ਕੀਤਾ। ਕਦੀ ਇਹ ਨਹੀਂ ਵੇਖਿਆ ਕਿ ਸਾਡੀ ਜਮਾਤ ਦੇ ਲੋਕ ਨੇ ਜਾਂ ਸਾਡੇ ਧਰਮ ਦੇ ਲੋਕ ਨੇ, ਉਹਨੇ ਹਿਊਮਨਟੇਰੀਅਨ ਗਰਾਊਂਡਸ ਤੇ ਉੱਥੇ ਜਾ ਕੇ ਮਦਦ ਕੀਤੀ ਹੈ। ਸੋ ਅੱਜ ਈਦ ਦੇ ਮੁਬਾਰਕ ਮੌਕੇ ਤੇ ਜਿੱਥੇ ਜਿੱਥੇ ਵੀ ਸਾਡੇ ਜਮਾਤ ਅਹਿਮਦੀਆ ਦੇ ਮੇਰੇ ਵੀਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਾਦੀਆਂ ਤੋਂ ਦਿਲੀ ਮੁਬਾਰਕਬਾਦ ਪੇਸ਼ ਵੀ ਕਰਾਂਗਾ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਵੀ ਕਰਾਂਗੇ ਕਿ ਇਹੀ ਆਪਸੀ ਭਾਈਚਾਰਾ ਬਣਿਆ ਰਹੇ ਤੇ ਜਮਾਤ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਸ਼ੁਕਰੀਆ।
ਸਾਰੇ ਭਰਾ ਆਪਸ 'ਚ ਬਹਿੰਦੇ ਆਂ, ਹਰ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ। ਇਸ ਜਮਾਤ ਦਾ ਸੰਦੇਸ਼ ਹੀ ਹੈ ਵੀ ਸਾਰੇ ਰਲ ਮਿਲ ਕੇ ਰਹਿਣਾ, ਸੁੱਖ ਸ਼ਾਂਤੀ ਸਾਰੇ ਮੁਲਕ 'ਚ ਵਰਤਾਉਣੀ ਹੈ। ਹਜ਼ੂਰ ਨੇ ਵੀ ਸਾਰੀ ਦੁਨੀਆ 'ਚ ਜਾ ਕੇ ਸੁੱਖ ਸ਼ਾਂਤੀ ਦਾ ਸੰਦੇਸ਼ ਦਿੱਤਾ। ਸੇਖਵਾਂ ਸਾਹਿਬ ਨੇ ਠੀਕ ਆਖਿਆ ਵੀ ਇਸ ਵੇਲੇ ਦੁਨੀਆ 'ਚ ਲੋੜ ਹੈ ਇਸ ਸੰਦੇਸ਼ ਦੀ, ਕਿਉਂਕਿ ਸਾਰੇ ਪਾਸੇ ਲੜਾਈ ਤੇ ਅੱਗ ਲੱਗੀ ਪਈ ਹੈ। ਕਿਤੇ ਇਜ਼ਰਾਈਲ ਦੀ ਹੈ, ਕਿਤੇ ਯੂਕਰੇਨ ਦੀ ਹੈ, ਕਿਤੇ ਈਰਾਨ ਦੀ ਹੈ। ਸੋ ਇਸ ਤਰ੍ਹਾਂ ਇਸ ਸਮੇਂ 'ਚ ਇਹਨਾਂ ਦਾ ਸੰਦੇਸ਼ ਬੜਾ ਵਾਜਬ ਹੈ ਤੇ ਸਾਨੂੰ ਇਹਨਾਂ ਜਮਾਤ ਦੀ ਇਸ ਸੋਚ ਨੂੰ ਸਾਨੂੰ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਕਿ ਜਮਾਤ ਦੀ ਇਹ ਸੋਚ ਸਾਡੇ ਸ਼ਹਿਰ ਤੋਂ ਸ਼ੁਰੂ ਹੋ ਕੇ ਸਾਰੀ ਦੁਨੀਆ 'ਚ ਜਾਵੇ।
پر سلامتی ہو اور اس کی رحمتیں ہوں اور اس کی برکتیں ہوں۔ یہ جو میں نے سلام کہا ہے، یہ اس کا ترجمہ ہے، اس کا انواد ہے۔ اسٹیج پر بیٹھے تمام میرے بہت معزز لیڈر صاحبان، مختلف سماج کے سرپرست، کس کا نام لوں اور کس کا چھوڑوں، اس لیے بغیر نام لیے پہلے ابتدا میں تمام نام کے ساتھ welcome کر دیا گیا ہے، اس لیے ایسا نہ ہو کہ کسی کا نام چھوٹ جائے، اس لیے میں تمام اسٹیج پر بیٹھے ہمارے بزرگوں کا اور پھر میرے سامنے بیٹھے ہوئے تمام اپنے بھائیوں کا دلی شکریہ ادا کرتا ہوں۔ آپ نے سیاسی لیڈروں کے اور مختلف سماج سے تعلق رکھنے والے ہمارے معزز مہمانوں کے وچار، خیالات سنے۔ جماعت کی بہت تعریف کی گئی ہے۔ ڈاکومنٹری بھی آپ نے دیکھی اور مجھے بڑی خوشی ہے کہ تمام ہر سماج سے تعلق رکھنے والے جماعت کے جو وچار ہیں، جماعت کی جو خدمات ہے، اس کی سراہنا کرتے ہیں، اس کی تعریف کرتے ہیں۔ میں ایک بات، اب اس کو مزید تفصیل میں جانے کی ضرورت نہیں، آخر میں صرف ایک بات میں آپ سے یہ کہنی چاہتا ہوں، قادیان واسیوں سے، قادیان میں رہنے والوں سے، کہ آپ بہت خوش قسمت ہیں۔ آپ کو ابھی اندازہ نہیں ہے، آہستہ آہستہ جیسے جیسے زمانہ گزر رہا ہے اور آپ دیکھ رہے ہیں، قادیان میں رہنے والے بڑے نصیب والے ہیں، میں آپ کو بتا دوں۔ ابھی اس وقت بھی جو ہے قادیان میں آج ہی مجھ سے ملے ہیں، ایک جرمنی کے دوست آئے ہوئے ہیں، یوکے سے ایک فیملی آئی ہوئی ہے، ماریشس سے آئے ہوئے کچھ لوگ ہیں، میانمار برما سے کچھ لوگ آئے ہوئے ہیں۔ تو کوئی دن ایسا نہیں جاتا کہ یہاں پر دنیا بھر کے جو ہے وہ مختلف ملکوں سے مرد اور عورتیں یہاں پر سجدہ کرنے کے لیے، دعا کرنے کے لیے، ارداس کرنے کے لیے، حضرت مرزا صاحب بانی جماعت احمدیہ کے مزار پر فاتحہ پڑھنے کے لیے نہ آتے۔ ابھی جو ہمارا پچھلا سالانہ جلسہ گزرا ہے، اس میں حالانکہ وہ انٹرنیشنل نہیں، نیشنل جلسہ تھا، لیکن 39 کنٹریز کے جو ہے وہ نمائندے یہاں پر آئے تھے۔ تو اس لحاظ سے قادیان کوئی اب یہ ٹھیک ہے، یہ تحصیل بھی نہیں ہے، سب تحصیل ہے، چھوٹا سا ٹاؤن ہے، کوئی بڑا شہر نہیں ہے، لیکن آج 222 ملکوں میں قادیان کے نام کا چرچا ہے۔ اور پھر اس قادیان کے بارے میں حضرت مسیح موعود مرزا غلام احمد صاحب قادیانی علیہ السلام کو اللہ نے آکاشوانی کے ذریعے یہ بتایا کہ ایک وقت آئے گا کہ قادیان سورج کی طرح چمک کر دکھلاوے گی کہ یہ سچے کا مقام ہے۔ یعنی جس طرح سورج چمکتا ہے، ساری دنیا کو روشن کرتا ہے، اس طرح وہ وقت آ رہا ہے کہ قادیان کی دھرتی، قادیان کی سرزمین جو ہے چمک کر دکھلاوے گی کہ یہ ایک سچے کا مقام ہے، یہاں ایک خدا کا ایک پیغمبر اور اوتار جو ہے وہ یہاں پر آیا تھا۔ تو اس لحاظ سے میں آپ سب کو مبارکباد دیتا ہوں کہ بڑے نصیب والے ہیں جو آپ قادیان کی بستی میں رہتے ہیں۔ اور ہماری دلی خواہش ہے کہ ہم سب مذہب و ملت کے رہنے والے، کوئی ہندو ہیں، کوئی سکھ ہے، کوئی عیسائی ہیں، کوئی اور مذہب کے ہیں، کوئی مسلمان ہیں، سب آپس میں پیار اور محبت کے ساتھ رہیں۔ اور دیکھیے، بھارت کا ایک امتیاز، ایک شان یہ ہے کہ مختلف
اج ایتھے ਜਮਾਤ ਅਹਿਮਦੀਆ ਦਾ ਈਦ ਮਿਲਨ ਪਾਰਟੀ ਦਾ ਪ੍ਰੋਗਰਾਮ ਸੀ। ਸਾਰੇ ਇਲਾਕਾ ਨਿਵਾਸੀ ਇੱਥੇ ਆਏ ਤੇ ਸਾਡੀ ਖੁਸ਼ੀਆਂ 'ਚ ਜਾਂ ਆਪਣੀ ਖੁਸ਼ੀਆਂ 'ਚ ਸ਼ਰੀਕ ਹੋਏ ਔਰ ਜਿਹੜਾ ਪਿਆਰ ਦਾ ਇੱਕ ਸੰਦੇਸ਼ ਈਦ ਦਾ ਸੀ, ਉਹ ਅਸੀਂ ਸਾਂਝਾ ਕੀਤਾ ਔਰ ਫਿਰ ਬਹਿ ਕੇ ਅਸੀਂ ਰੋਟੀ ਵੀ ਖਾਧੀ। ਔਰ ਈਦ ਦਾ ਸਭ ਤੋਂ ਵੱਡਾ ਇੱਕ ਚੀਜ਼ ਜਿਹੜੀ ਹੁੰਦੀ ਹੈ, ਉਹ ਜ਼ਰਦਾ ਮਿੱਠੇ ਚੌਲ ਹੁੰਦੇ ਨੇ, ਉਹ ਵੀ ਇੱਥੇ ਪੇਸ਼ ਕੀਤੇ ਗਏ ਜਿੰਨੇ ਵੀ ਲੋਕ ਆਏ ਸਨ। ਔਰ ਈਦ ਦਾ ਇਹ ਸੰਦੇਸ਼ ਫਿਰ ਸਾਰੇ ਇਲਾਕੇ 'ਚ ਚਲਾ ਜਾਂਦਾ ਹੈ। ਸਾਲ 'ਚ ਕਮ ਅਜ਼ ਕਮ ਇੱਕ ਵਾਰੀ ਅਸੀਂ ਸਾਰੇ ਇਕੱਠੇ ਹੁੰਦੇ ਹਾਂ।
ਖਾਸ ਗੱਲ ਰਹਿੰਦੀ ਹੈ ਕਿ ਅਹਿਮਦੀਆ ਜਮਾਤ ਵੱਲੋਂ ਸਾਰੇ ਧਰਮਾਂ ਨੂੰ
ہاں، اوہ منچ تے لیانا، اصل چ عید دی خوشی چ ساریاں نوں شریک کرنا۔ ایہہ صرف جماعت احمدیہ واسطے نہیں، بلکہ ہر اوہ بندہ جیہڑا کہ اک انسان ہے، اوہنوں عید دی خوشی چ شامل کرنا، اوہنوں اچھے کھانے چ شریک کرنا اور اوہنوں پن تے ثواب چ شریک کرنا کہ اک مہینے دے تپسیا دے بعد اج اسیں سارے اکٹھے ہوئے ہاں۔ سارے دھرم وچ اکٹھے کرو، ਸਿਆਸਤ ਰੱਖੋ اک ਪਾਸੇ، ਹਲਕਾ ਬੰਦੀਆਂ ਰੱਖੋ اک ਪਾਸੇ، اک ਸ਼ਹਿਰ ਨਿਵਾਸੀ، اک ਅੱਛੇ ਇਨਸਾਨ، اک ਪਿਆਰੇ ਭਰਾ، اک ਅੱਛੇ ਗੁਆਂਢੀ ਦੇ ਨਾਤੇ ਸਾਰੇ ਦੇ ਸਾਰੇ ਇਕੱਠੇ ਹੋ। ਇਹ ਪਿਆਰ ਦਾ ਸੰਦੇਸ਼ ਹੈ। ਅਸਲ 'ਚ ਈਦ ਦਾ ਸੰਦੇਸ਼ ਹੀ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਹਟ ਕੇ ਇੱਕ ਆਓ। ਔਰ ਉਹ ਸਾਡੇ ਖਲੀਫਾ ਸਾਹਿਬ ਦਾ ਇੱਕ ਸੰਦੇਸ਼ ਹੈ, "मुझे बैर हरगिज़ नहीं है किसी से, मैं दुनिया में सब का भला चाहता हूँ, सब का भला चाहता हूँ, सब का।" ਅਸੀਂ ਉਹ ਸਭ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਗੁਰਬਾਣੀ 'ਚ ਵੀ ਹੈ, ਸਰਬੱਤ ਦਾ ਭਲਾ, ਉਹੀ ਹੀ ਹੈ ਸਾਰਾ ਸੰਦੇਸ਼ ਕਿ ਕਮ ਅਜ਼ ਕਮ ਇੱਕ ਵਾਰੀ ਤੇ ਆਹ ਸਿਆਸਤ ਵਗੈਰਾ ਸਾਰਿਆਂ ਤੋਂ ਪਿੱਛੇ ਹਟ ਕੇ, ਬਹਿਸੀਅਤ ਇੱਕ ਗੁਆਂਢੀ, ਬਹਿਸੀਅਤ ਇੱਕ ਇਨਸਾਨ, ਬਹਿਸੀਅਤ ਇੱਕ ਪਰਿਵਾਰ, ਇੱਕ ਥਾਂ ਤੇ ਬਹਿ ਜਾਈਏ ਨਾ, ਕੀ ਹੋਏਗਾ? ਇਹ ਹੈ ਸੰਦੇਸ਼। ਉਹ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਇਹ ਚੀਜ਼ਾਂ ਤੁਸੀਂ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਪਿਆਰ ਦਾ ਸੰਦੇਸ਼ ਦਿਓ। ਇਹ ਸੀ ਅੱਜ ਦਾ ਪੈਗਾਮ।
ਅੱਜ ਅਸੀਂ ਜਮਾਤ ਅਹਿਮਦੀਆ ਦਾ ਜੋ ਇੰਟਰਨੈਸ਼ਨਲ ਹੈੱਡਕੁਆਰਟਰ ਆ, ਕਾਦੀਆਂ ਦੀ ਮੁਕੱਦਸ ਧਰਤੀ ਤੇ ਇਕੱਤਰ ਹੋਏ ਹਾਂ ਔਰ ਹਰ ਸਾਲ ਦੀ ਤਰ੍ਹਾਂ ਈਦ ਮਿਲਨ ਦੀ ਅੱਜ ਇੱਥੇ ਪਾਰਟੀ ਰੱਖੀ ਗਈ ਹੈ ਔਰ ਇਸ ਪਾਰਟੀ ਦੇ ਵਿੱਚ ਸਾਰੇ ਹੀ ਪੋਲੀਟੀਕਲ ਪਾਰਟੀਆਂ ਤੋਂ ਨੁਮਾਇੰਦੇ ਆਏ ਨੇ, ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਸਮਾਜਿਕ ਸ਼ਖਸੀਅਤਾਂ ਆਈਆਂ ਨੇ ਔਰ ਕਾਦੀਆਂ ਔਰ ਲਾਗੇ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਜਿਹੜੇ ਮੋਤਬਰ ਸੱਜਣ ਨੇ, ਉਹ ਆਏ ਨੇ। ਸੋ ਇੱਕ ਪਿਆਰ ਦਾ ਗੁਲਦਸਤਾ ਹੈ। ਸਾਰਿਆਂ ਨੂੰ ਹਰ ਸਾਲ ਬੁਲਾਇਆ ਜਾਂਦਾ ਹੈ ਔਰ ਸਾਰੇ ਹੀ ਜਿਹੜੇ ਆ ਜਮਾਤ ਅਹਿਮਦੀਆ ਦੇ ਨਾਲ ਬਹੁਤ ਪਿਆਰ ਤੇ ਇਤਫਾਕ ਰੱਖਦੇ ਆ। ਸੋ ਸਾਰੇ ਹੀ ਬੜੇ ਵੱਡੀ ਗਿਣਤੀ 'ਚ ਅੱਜ ਇੱਥੇ ਜਿਹੜੇ ਆ, ਉਹ ਬੜੀ ਇੱਕ ਕਰੀਮ ਇਲਾਕੇ ਦੀ, ਸਾਡੀ ਜ਼ਿਲ੍ਹੇ ਦੀ ਮੈਂ ਕਹਾਂਗਾ ਕਿ ਇੱਥੇ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਇਸ ਮੁਕੱਦਸ ਮੌਕੇ ਤੇ ਜਿਹੜਾ ਵਾ ਬਹੁਤ ਬਹੁਤ ਵਧਾਈ ਦਿੰਦਾ ਔਰ ਜਮਾਤ ਅਹਿਮਦੀਆ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਔਰ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਬਣਨ ਦਾ ਜਿਹੜਾ ਉਹ ਮੌਕਾ ਦਿੱਤਾ। ਔਰ ਜਿਹੜਾ ਮੈਸੇਜ ਇੱਥੋਂ ਹਰ ਸਾਲ ਹੀ ਦਿੱਤਾ ਜਾਂਦਾ, "Love for all, hatred for none", ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਔਰ ਇਸ ਵੇਲੇ ਜਿਸ ਤਰ੍ਹਾਂ ਦੇ ਦੁਨੀਆ ਦੇ ਵਿੱਚ ਹਿੰਸਾ ਹੋ ਰਹੀਆਂ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਲੜਾਈਆਂ ਲੱਗੀਆਂ ਹੋਈਆਂ ਨੇ, ਇਹ ਮੈਸੇਜ ਜਿਹੜਾ ਵਾ ਬਹੁਤ ਜ਼ਰੂਰੀ ਹੈ। ਔਰ ਜੇ ਕੋਈ ਲੜਾਈ ਰੋਕ ਸਕਦਾ ਹੈ ਤਾਂ ਧਾਰਮਿਕ ਸ਼ਖਸੀਅਤ ਹੀ ਰੋਕ ਸਕਦੀ ਹੈ। ਸੋ ਹਜ਼ੂਰ ਸਾਹਿਬ جیہڑے آ، اوہ ساری دنیا دے وچ جیہڑا ایہنوں اک مشن بنا کے چلے ہوئے آ اور دنیا دے وچ شانتی کداں کرنی اے، اوہدا سندیش جیہڑا اوہ وکھ وکھ جیہڑے دیش نیں اوہناں دیاں پارلیمنٹ چ جا کے اوہناں دے سٹیٹ ہیڈز نوں مل کے جیہڑا اوہ اپنا شانتی دا پیغام ساری دنیا دے وچ دے رہے آ۔ سو ایہدی بڑی میں سراہنا کردا اور سانوں بڑا مان پراپت ہے، کیونکہ جیہڑا احمدیہ جماعت دا جیہڑا اوریجن ہویا وا، اوہ قادیاں دی مقدس دھرتی توں ہویا اور اج ایہہ پھلواڑی جیہڑی آ دنیا دے ہر ملک تک جیہڑی آ پھیل گئی آ۔ سو ایہدی جیہڑی خوشبو جیہنوں اسیں دنیا چ کتے وی جاندے آں، سو ایہدی مہک جیہڑی آ اوہ سانوں ساری دنیا چ ملدی آ اور سب توں پیس لونگ کمیونٹی آ اور ہر اک دا بھلا چاہن والی کمیونٹی آ۔ سو میں اللہ تعالیٰ اگے وی ارداس کردا کہ ایہہ جماعت ہمیشہ ہی چڑھدی کلا چ رہوے اور جیہڑا ایہناں the message آ، "Love for all, hatred for none", ایہہ ساری دنیا اپناوے اور تیجی جیہڑی وشو جنگ آ، اوہ ایسے طرح ہی روکی جا سکدی آ، نہیں تے ہور کوئی حل جیہڑا اوہ نہیں رہ گیا۔ بہت بہت دھنواد۔
نہیں آئی، عید the function سی، ہر سال دی طرح ایہہ پارٹی کردے نیں، سارے شہر واسیاں اکٹھے کردے نیں۔ تے ساڈے سامنے گلدستہ بیٹھا وا، ہندو، سکھ، عیسائی، مسلمان سارے اسیں اکٹھے بہندے آں۔ تے جیہڑا جماعت دا اصول ہے، جو سندیش ہے، "Love for all, hatred for none", ساریاں لئی پیار، نفرت کسے لئی نہیں۔ اوس سندیش دی اج کل بہت ضرورت ہے، کیونکہ ساری دنیا چ اگ لگی پئی ہے، لڑائی چلن ڈئی کسے نہ کسے پاسے۔ سو ایہناں دے حضور صاحب وکھرے وکھرے ملکاں چ گئے نیں تے سندیش اوہناں سارے ملکاں چ دتا وا وی آؤ نفرت نوں چھڈیے، لڑائیاں بند کریے تے رل مل کے رہیے۔ سو اس سندیش دی ساڈے ہندوستان چ وی لوڑ آ تے باہرلے ملکاں چ وی لوڑ آ۔ تے خاص کر کے جیہڑے ساڈے راج بھاگ کردے نیں، اوہناں ساریاں لئی وی ساریاں نوں نال ਲੈ ਕੇ ترو، اک دوجے نفرت جیہڑی بھلا دیو، اوہنوں گھٹاؤ تے سارے ہس کھیڈ کے اس ملک چ رہیے۔
اج قادیاں وکھے احمدیہ جماعت جیہڑے ساڈے پروار نیں، ہر سال جیہڑی عید واسطے جدوں سارا پروار اکٹھا کردے نیں اور مینوں خوشی ہوندی ہے کہ عید اک پیار دا پیغام ہے، اک گلدستہ ہے۔ اور ایہہ جیہڑا میں کہہ سکدا وی ایہہ پیار دا پیغام جیہڑا ایہہ دنیا دے وچ ایہناں دا ہر پرچے طریقے دے نال پہنچدا وی ہے۔ اور مینوں خوشی ہوندی ہے وی ساڈے، میرے لوک سبھا ایریے ਦੇ وچ ایسے پیار کرن والے لوک جیہڑے نیں، اوہ رہندے نیں، وسدے نیں۔
اج دیکھدے ہاں کہ سارے ਧਰਮਾਂ ਦੇ ਲੋਕ ਮੰਚ ਤੇ ਇਕੱਠੇ۔
دیکھو جی، اک میسج ہے ساڈی احمدیہ جماعت دا، اک میسج ہے، اک گلدستہ ہے۔ ہر دھرم دا لوک ایتھے، ایتھے سکھ وی نیں، ہندو وی نیں، مسلمان وی نیں۔ عید، میں تہانوں اگے وی دسیا، اک پیار دا پیغام جیہڑا اوہ پرتکھ تہاڈے سامنے نظر آ رہیا۔ اور میں سدا رنی وی ہاں، کیونکہ میں اکثر ہر اک نوں کہنا وی جیہڑے وی لوکاں توں، جیہڑے وی دھرم توں سانوں ودھیا سیدھ ملدی ہے، اوتھوں سکھنا چاہیدا۔